ਖਬਰ ਫਰੀਦਕੋਟ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਤੜਕਸਾਰ ਹੀ ਪ੍ਰਸ਼ਾਸਨ ਦਾ ਵੱਡਾ ਐਕਸ਼ਨ ਦੇਖਣ ਨੂੰ ਮਿਲਿਆ। ਇੱਕ ਹੋਟਲ ਦੇ ਬਾਹਰ ਨਜਾਇਜ਼ ਉਸਾਰੀ ਦੇ ਉੱਤੇ peela panja ਚੱਲਿਆ ਅਤੇ ਇਸ ਹੋਟਲ ਦਾ ਜਿਹੜਾ ਮਾਲਕ ਹੈ ਉਹ aam aadmi party ਦਾ ਇੱਕ ਵੱਡਾ ਆਗੂ ਦੱਸਿਆ ਜਾ ਰਿਹਾ ਹੈ ਅਤੇ ਉਸ ਦਾ ਕਹਿਣਾ ਹੈ ਕਿ ਸਿਆਸੀ ਰੰਜਿਸ਼ ਦੇ ਚੱਲਦਿਆਂ ਹੀ ਇਹ ਕਾਰਵਾਈ ਜਿਹੜੀ ਹੈ ਕੀਤੀ ਗਈ ਹੈ ਤੇ ਇੱਕ aam aadmi party ਦੇ ਹੀ ਆਗੂ ਦੇ ਉੱਤੇ aam aadmi party ਦੇ ਇਸ ਆਗੂ ਦੇ ਵੱਲੋਂ, ਜਿਹੜਾ ਹੋਟਲ ਦਾ ਮਾਲਕ ਹੈ, ਉਸ ਦੇ ਵੱਲੋਂ ਵੱਡੇ ਇਲਜ਼ਾਮ ਲਗਾਏ ਗਏ ਨੇ। ਤੁਹਾਨੂੰ ਦੱਸ ਦਿੰਦੇ ਹਾਂ, ਫਰੀਦਕੋਟ ਕੋਟਕਪੂਰਾ ਰੋਡ ਦੇ ਉੱਤੇ ਬਣੇ ਇੱਕ ਨਿੱਜੀ ਹੋਟਲ ਦੀ ਹਵੇਲੀ ਦੇ ਉੱਤੇ ਇੱਕ ਅੱਜ ਪ੍ਰਸ਼ਾਸਨ ਦਾ peela panja ਚੱਲਿਆ। ਦੱਸ ਦਈਏ ਕਿ ਪ੍ਰਸ਼ਾਸਨ ਮੁਤਾਬਕ ਹੋਟਲ ਮਾਲਕਾਂ ਦੇ ਵੱਲੋਂ ਸੜਕ ਦੀ ਜਗ੍ਹਾ ਦੇ ਉੱਤੇ ਨਜਾਇਜ਼ ਉਸਾਰੀ ਕੀਤੀ ਗਈ ਸੀ, ਜਿਸ ਨੂੰ ਲੈ ਕੇ ਪ੍ਰਸ਼ਾਸਨ ਦੇ ਵੱਲੋਂ ਪਹਿਲਾਂ ਇਸ ਜਗ੍ਹਾ ਨੂੰ ਲੈ ਕੇ ਪ੍ਰਸ਼ਾਸਨ ਦੇ ਵੱਲੋਂ ਜਿਹੜਾ ਆ ਨੋਟਿਸ ਵੀ ਜਾਰੀ ਕੀਤਾ ਗਿਆ ਸੀ। ਦੂਜੇ ਪਾਸੇ ਦੱਸ ਦਈਏ ਕਿ ਹੋਟਲ ਮਾਲਕ ਦੇ ਵੱਲੋਂ ਇਸ ਉਸਾਰੀ ਨੂੰ ਕਿਤੇ ਨਾ ਕਿਤੇ ਜਾਇਜ਼ ਦੱਸਿਆ ਗਿਆ, ਪਰ ਅੱਜ ਤੜਕਸਾਰ ਹੀ ਵੱਡੀ ਕਾਰਵਾਈ ਜਿਹੜੀ ਹੈ ਅਧਿਕਾਰੀਆਂ ਦੇ ਵੱਲੋਂ, ਪ੍ਰਸ਼ਾਸਨ ਦੇ ਵੱਲੋਂ ਜਿਹੜੀ ਹੈ ਉਹ ਕੀਤੀ ਗਈ ਹੈ। ਹਾਲਾਂਕਿ ਇਸ ਦੌਰਾਨ ਪ੍ਰਸ਼ਾਸਨ ਅਧਿਕਾਰੀਆਂ ਅਤੇ ਹੋਟਲ ਮਾਲਕਾਂ ਦੇ ਵਿਚਕਾਰ ਸ਼ਬਦੀ ਤਕਰਾਰ ਵੀ ਜਿਹੜੀ ਹੈ ਦੇਖਣ ਨੂੰ ਮਿਲੀ ਹੈ, ਪਰ ਪ੍ਰਸ਼ਾਸਨ ਦੇ ਵੱਲੋਂ ਆਪਣਾ ਕੰਮ ਜਿਹੜਾ ਜਾਰੀ ਰੱਖਿਆ ਗਿਆ ਅਤੇ ਹੋਟਲ ਦੀ ਇਸ ਨਜਾਇਜ਼ ਉਸਾਰੀ ਨੂੰ ਜਿਹੜਾ ਢਹਿ ਢੇਰੀ ਹੈ ਉਹ ਕਰ ਦਿੱਤਾ ਗਿਆ। ਹੋਟਲ ਮਾਲਕ ਦੇ ਵੱਲੋਂ ਦੱਸਿਆ ਗਿਆ ਕਿ ਇਹ ਸਭ ਸਿਆਸੀ ਰੰਜਿਸ਼ ਦੇ ਚੱਲਦੇ ਕੀਤਾ ਗਿਆ। ਉਹਨਾਂ ਨੇ ਗੱਲ ਕੀਤੀ ਹੈ ਕਿ ਕਿਸੇ ਵੀ ਕਿਸਮ ਦੀ ਕੋਈ ਮਿਣਤੀ ਕੀਤੇ ਬਿਨਾਂ ਅਧਿਕਾਰੀਆਂ ਦੇ ਵੱਲੋਂ ਅੱਜ ਇਹ ਕਾਰਵਾਈ ਜਿਹੜੀ ਹੈ ਉਹ ਕੀਤੀ ਗਈ ਹੈ। ਇੱਥੇ ਜ਼ਿਕਰਯੋਗ ਹੈ ਕਿ ਹੋਟਲ ਮਾਲਕ ਜਿਹੜਾ ਹੈ ਉਹ ਜੋ ਕਿ aam aadmi party ਦਾ ਇੱਕ ਸਿਰ ਕੱਢਵਾਂ ਆਗੂ ਦੱਸਿਆ ਗਿਆ ਹੈ, ਉਸ ਦੀ ਅਤੇ ਫਰੀਦਕੋਟ ਦੇ ਵਿਧਾਇਕ ਗੁਰਦਿੱਤ ਸਿੰਘ ਸੇਖੋਂ ਦੀ ਆਪਸ ਦੇ ਵਿੱਚ ਰੰਜਿਸ਼ੀ ਜੰਗ ਜ਼ਾਹਿਰ ਹੈ। ਫਰੀਦਕੋਟ ਦੇ ਵਿਧਾਇਕ ਗੁਰਦਿੱਤ ਸਿੰਘ ਸੇਖੋਂ ਦੀ ਆਪਸੀ ਰੰਜਿਸ਼ ਜਿਹੜੀ ਹੈ ਉਹ ਜੱਗ ਜ਼ਾਹਿਰ ਸੀ, ਜਿਸ ਦੇ ਚੱਲਦਿਆਂ ਦੋਨਾਂ ਦੇ ਵੱਲੋਂ ਆਪਣੇ ਬਿਆਨਾਂ ਦੇ ਵਿੱਚ ਇੱਕ ਦੂਜੇ ਦੇ ਲਈ ਤਲਖ ਭਾਸ਼ਾ ਦੀ ਵਰਤੋਂ ਵੀ ਕੀਤੀ ਗਈ। ਹੋਟਲ ਮਾਲਕ ਜੋ ਕਿ aam aadmi party ਦਾ ਆਗੂ ਹੈ, ਉਸ ਦੇ ਵੱਲੋਂ ਬਾਬਾ ਫਰੀਦ ਯੂਨੀਵਰਸਿਟੀ ਅਤੇ ਗੁਰੂ ਗੋਬਿੰਦ ਸਿੰਘ ਮੈਡੀਕਲ ਹਸਪਤਾਲ ਦੇ ਵਿੱਚ ਹੋ ਰਹੀਆਂ ਧਾਂਦਲੀਆਂ ਨੂੰ ਲੈ ਕੇ ਲਗਾਤਾਰ ਆਪਣੀ ਆਵਾਜ਼ ਜਿਹੜੀ ਹੈ ਉਹ ਬੁਲੰਦ ਕੀਤੀ ਜਾ ਰਹੀ ਸੀ ਤੇ ਕਿਤੇ ਨਾ ਕਿਤੇ ਵਿਧਾਇਕ ਦਾ ਨਾਮ ਵੀ ਇਸ ਦੇ ਵਿੱਚ ਲਿਆ ਜਾ ਰਿਹਾ ਸੀ। ਮੰਨਿਆ ਜਾ ਰਿਹਾ ਹੈ ਕਿ ਇਸ ਸਿਆਸੀ ਰੰਜਿਸ਼ ਦੇ ਚੱਲਦਿਆਂ ਕਿਤੇ ਨਾ ਕਿਤੇ ਇਸ ਹੋਟਲ ਮਾਲਕ ਦੇ ਲਈ ਜਿਹੜੀ ਹੈ ਬੁਰੀ ਖਬਰ ਨਿਕਲ ਕੇ ਸਾਹਮਣੇ ਆਈ ਕਿ ਤੜਕਸਾਰ ਹੀ ਉਸ ਦਾ ਵੱਡਾ ਨੁਕਸਾਨ ਹੋਇਆ। ਹੋਟਲ ਮਾਲਕ ਦੇ ਵੱਲੋਂ ਤਾੜਨਾ ਕੀਤੀ ਗਈ ਸੀ ਕਿ ਜਦੋਂ ਵੀ ਇਹ ਕਾਰਵਾਈ ਜਿਹੜੀ ਹੈ ਕੀਤੀ ਜਾਵੇਗੀ, ਉਸ ਦੇ ਖਿਲਾਫ ਉਹ ਜਵਾਬ ਜਿਹੜਾ ਉਹ ਜ਼ਰੂਰ ਦੇਣਗੇ। ਹੁਣ ਦੇਖਣਾ ਹੋਵੇਗਾ ਕਿ ਅੱਗੇ ਕਿਸ ਤਰੀਕੇ ਦੀ ਕਾਰਵਾਈ ਜਿਹੜੀ ਹੈ ਉਹ ਦੇਖਣ ਨੂੰ ਮਿਲਦੀ ਹੈ।
ਤੁਸੀਂ ਮਿੰਤੀ ਪ੍ਰੋਪਰ ਕਰ ਲਈ?
ਕਿਹੜੇ ਆਰਡਰ ਸੀ ਤੁਹਾਨੂੰ? ਸਰ, ਉਹੀ ਕਰਨ ਲੱਗੇ ਆ ਜੀ ਤੁਹਾਡੇ।
ਨਹੀਂ, ਇਹ ਨਹੀਂ ਨਹੀਂ ਨਹੀਂ, ਇੱਕ ਮਿੰਟ, ਮੈਂ ਮੀਡੀਆ ਸਾਹਮਣੇ ਤੁਹਾਨੂੰ ਪੁੱਛਣਾ ਚਾਹੁੰਦਾ, ਜੇ ਤੁਸੀਂ ਮਿਹਨਤ ਹੀ ਨਹੀਂ ਕੀਤੀ ਤੇ ਤੁਸੀਂ ਢਾਉਣ ਕੀ ਆ ਗਏ ਜਨਾਬ?
ਨਹੀਂ ਨਹੀਂ,
ਟੋਨ
ਪਹਿਲਾਂ ਮਿਹਨਤੀ ਨਹੀਂ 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 ਜੀ, ਜੇ
ਆ ਨਾ ਮੈਂ ਦੱਸਦਾ ਆ।
ਉਹ ਉਸੇ ਹੁਣ ਆ ਕੇ ਉੱਚੀ ਉੱਚੀ ਨਾ ਬੋਲੋ।
ਮਿਹਨਤੀ ਨਹੀਂ ਤੁਸੀਂ ਕੀਤੀ ਤੁਸੀਂ ਜਨਾਬ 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 ਜਨਾਬ, ਲੋਕਲ ਕਿਸੇ ਪੋਲੀਟੀਸ਼ੀਅਨ ਦੇ ਦਬਾਅ ਚ ਆ ਕੇ, ਲੋਕਲ ਕਿਸੇ ਪੋਲੀਟੀਸ਼ੀਅਨ ਦੇ ਦਬਾਅ ਚ ਆ ਕੇ, ਲੋਕਲ ਕਿਸੇ ਪੋਲੀਟੀਸ਼ੀਅਨ ਦੇ ਦਬਾਅ ਚ ਆ ਕੇ ਇਹ ਕੰਮ ਨਾ ਕਰੋ।
ਮੇਰੀ ਗੱਲ ਸੁਣ, ਆਰਾਮ ਨਾਲ ਟੋਨ 'ਚ ਗੱਲ ਕਰੋ। ਮੈਂ ਤੁਹਾਡੇ ਫਾਦਰ ਸਾਹਿਬ ਨੇ, ਇਹ ਕਿੰਨੀ ਦੇਰ ਦੇ ਹੈਗੇ ਨੇ? ਉੱਚੀ ਆਵਾਜ਼ 'ਚ ਗੱਲ ਏਦਾਂ ਮੇਰੇ ਨਾਲ ਨਾ ਕਰੋ, ਠੀਕ ਹੈ?
ਜਿਹੜੀਆਂ ਗੰਢਾਂ ਬੰਨੋਗੇ ਉਹ ਤੁਹਾਡੇ ਤੋਂ ਖੁੱਲਣੀਆਂ ਨਹੀਂ ਜਨਾਬ।
ਮੈਂ ਕਿਸੇ ਦੇ ਦਬਾਅ 'ਚ ਨਹੀਂ ਆ।
ਛੋਟੇ ਵੀ ਨਿੱਜੀ ਤੌਰ ਤੇ ਤੁਹਾਨੂੰ ਤੁਸੀਂ
ਹਾਂ ਜਨਾਬ,
ਇਹ ਤੁਹਾਡੇ ਫਾਦਰ ਸਾਹਿਬ ਕਾਫੀ ਦੇਰ
ਮੈਰਿਟ ਦੀ ਗੱਲ ਕਰੋ,
ਮਿਹਨਤੀ ਨਾਲੇ
ਦੇ ਲੱਗੇ ਹੋਏ ਆ।
ਮੈਰਿਟ ਤੇ।
4:30 5 ਵਜੇ ਹਨੇਰੇ ਦੇ ਵਿੱਚ ਕਦੀ ਕਿਸੇ ਨੂੰ ਢਾਉਂਦੇ ਦੇਖਿਆ?
ਕੋਈ ਗੱਲ ਨਹੀਂ,
ਕੀ ਮੈਂ ਇੱਕ ਹੋਰ ਕਹਿਣਾ,
ਇਹ ਧੱਕੇ ਹੈ ਨਾ ਜਿਹੜੇ ਇਹ
ਸਾਰਿਆਂ ਨੂੰ ਪਤਾ ਵੀ ਚੜਿਆ ਹੋਇਆ।
ਕੀ ਤੁਸੀਂ ਸੂਰਜ ਚੜ੍ਹਨ ਤੋਂ ਪਹਿਲਾਂ ਜਾਂ 6 ਵਜੇ ਤੋਂ ਬਾਅਦ ਕੋਈ
ਕੋਈ ਨਹੀਂ, ਮੇਰੇ ਸਾਰੇ
ਜਨਾਬ।
ਕਾਰਵਾਈ ਕਰ ਸਕਦੇ ਹੋ?
ਜਵਾਬ
ਨਹੀਂ, ਦੱਸ ਦਿਓ ਜੇ ਕਰ ਸਕਦੇ, ਦੱਸੋ।
ਤੁਸੀਂ ਨਸ਼ੇ ਦੇ ਤਸਕਰ ਤਾਂ ਨਹੀਂ ਕਿਤੇ?
ਤਾਂ ਲਗਵਾਓ
ਹਾਂ
ਆ ਲਓ,
ਜੀ, ਵੈਰੀਫਾਈ ਕਰਾਓ।
ਜਨਾਬ,
ਨਹੀਂ ਆ ਨਾ ਕਹਿ ਰਹੇ, ਡਾਕਟਰ ਸਾਹਿਬ ਕਹਿ ਰਹੇ ਹੋ।
ਜਿਹੜੇ ਨਸ਼ੇ ਦੇ ਤਸਕਰ ਹੈ, ਜਿਹੜੇ ਨਸ਼ੇ ਦੇ ਤਸਕਰ ਹੈ ਫਰੀਦਕੋਟ ਦੇ ਸਿਆਸਤਦਾਨ, ਕੀ ਉਹਨਾਂ ਦੇ ਘਰ ਢੱਠੇ ਹੈ? ਦੱਸੋ ਮੈਨੂੰ, ਪਿਛਲੇ ਦਿਨਾਂ ਦੇ ਵਿੱਚ ਕਿਹਦਾ ਪੀਏ ਫੜਿਆ ਗਿਆ? ਪਿਛਲੇ ਦਿਨਾਂ ਦੇ ਵਿੱਚ ਕਿਹਦਾ ਪੀਏ ਫੜਿਆ ਗਿਆ? ਉਹਦੇ ਖਾਤੇ ਚੈੱਕ ਕੀਤੇ ਜਾਣ, ਉਹਦੇ ਖਾਤਿਆਂ ਦੇ ਵਿੱਚ ਕਿਹਦੇ ਪੈਸੇ ਉਰੇ ਪਰੇ ਹੋਏ? ਜਿਹੜਾ ਖਾਲਸਾ ਮਨੀ ਐਕਸਚੇਂਜ ਵਾਲਾ ਹੈ, ਉਹਦੇ ਕੋਲੋਂ ਪੈਸੇ ਕਿੱਧਰੋਂ ਬਾਹਰ ਗਏ, ਕਿਹਦੇ ਖਾਤੇ 'ਚ ਗਏ, ਕਿਹਨੇ ਕਿਹਨੇ ਆਧਾਰ ਕਾਰਡ ਵਰਤੇ ਗਏ? ਬੇਨਤੀ ਹੈ ਸਾਰੇ ਪ੍ਰਸ਼ਾਸਨ ਨੂੰ, ਜੇ ਮਿੰਤੀ ਨਹੀਂ ਕੀਤੀ ਸੀ ਤੇ ਤੁਸੀਂ ਕਿਸ ਹਿਸਾਬ ਨਾਲ ਇੱਥੇ ਜੀ ਢਾਉਣ ਆ ਗਏ? ਇੰਨਾ ਧੱਕਾ ਜਿਹੜਾ ਹੈ ਉਹ ਪ੍ਰਮਾਤਮਾ ਦੇਖਦਾ ਹੈ। ਤੁਹਾਨੂੰ ਇਹ ਵੀਰੇ ਗੱਲਾਂ ਦੇਣੀਆਂ ਪੈਣਗੀਆਂ।
ਕੋਈ ਸੂਚਿਤ ਕੀਤਾ ਤੁਹਾਨੂੰ ਪਹਿਲੇ ਕਿਹਾ ਗਿਆ ਕਿਆ ਕਾਰਵਾਈ ਹੋਣੀ ਹੈ?
ਕੋਈ ਸੂਚਿਤ ਨਹੀਂ ਕੀਤਾ ਗਿਆ, ਇੱਕ ਪੈਸੇ ਦੀ ਸੂਚਿਤ ਨਹੀਂ ਕੀਤਾ ਗਿਆ। ਸਵੇਰੇ 4:30 ਵਜੇ ਇੱਥੇ ਆਉਂਦੇ ਆ, ਸਵੇਰੇ 4:30 ਆ ਗਏ ਆ ਧੱਕਾ ਕਰਨਾ। ਮੈਂ ਵੀ ਸਰਕਾਰ ਦਾ ਪਾਰਟ ਹੈ, ਮੈਨੂੰ ਲੱਗਦਾ ਕੁਝ ਸਿਆਸਤਦਾਨਾਂ ਨੂੰ ਮੇਰੀ ਚੜ੍ਹਾਈ ਬਰਦਾਸ਼ਤ ਨਹੀਂ ਹੋ ਰਹੀ, ਉਹਨਾਂ ਨੂੰ ਇਹ ਬਰਦਾਸ਼ਤ ਨਹੀਂ ਹੋ ਰਿਹਾ ਵੀ ਇਹਨੂੰ ਕੋਈ ਸਿਸਟਮ ਨਾ ਮਿਲ ਜੇ, ਕੋਈ ਅਹੁਦਾ ਨਾ ਮਿਲ ਜੇ। ਮੈਂ ਪਰ ਲੋਕਾਂ ਨਾਲ ਆਪਦੇ ਨਾਲ ਪਬਲਿਕ ਇੰਟਰਸਟ ਦੇ ਵਿੱਚ ਵਾਅਦਾ ਕਰਦਾ, ਜਿਹੜਾ ਮੈਡੀਕਲ ਦਾ ਰੌਲਾ ਹੈ ਜਾਂ ਕੋਈ ਵੀ ਰੌਲਾ, ਮੈਂ ਉਹਨਾਂ ਤੋਂ ਪਿੱਛੇ ਨਹੀਂ ਹਟੂੰਗਾ। ਪਿਛਲੇ ਦਿਨਾਂ ਦੇ ਵਿੱਚ ਮੇਰੇ ਤੇ ਦਬਾਅ ਜ਼ਰੂਰ ਪਾਇਆ ਗਿਆ ਵੀ ਤੁਸੀਂ ਆਪਦੀ ਐਪਲੀਕੇਸ਼ਨਾਂ ਵਾਪਸ ਲਓ ਜਾਂ ਸਾਡੇ ਨਾਲ ਪੈਸਿਆਂ ਦੀ ਸਾਂਝਗਾਂਠ ਕਰੋ। ਜੇ ਆਪਾਂ ਇਸ ਗੱਲ 'ਚ ਨਹੀਂ ਪੈਂਦੇ ਤਾਂ ਇਹਦਾ ਮਤਲਬ ਕੀ ਹੈ ਵੀ ਇਹ ਧੱਕਾ ਕਰਨਗੇ? ਸਵੇਰੇ 4:30 ਵਜੇ ਮੈਨੂੰ ਇੱਕ ਗੱਲ ਦੱਸੋ, ਤੁਸੀਂ ਮੀਡੀਆ ਵਾਲੇ ਖੜੇ ਹੋ, ਕਿਸੇ ਨੇ ਰਾਤ ਬਰਾਤੇ 4:30 ਵਜੇ ਆ ਕੇ ਕਿਸੇ ਦੇ ਘਰ ਆਏ ਹੈ? ਦੱਸੋ ਮੈਨੂੰ। ਜਿਹੜੇ ਨਸ਼ਾ ਤਸਕਰਾਂ ਦੀ ਰਮਾਣਾ ਸਾਹਿਬ ਤੁਸੀਂ ਗੱਲ ਕਰਦੇ ਹੋ, ਉਹ ਸਾਰੇ ਫਰੀਦਕੋਟ ਨੂੰ ਪਤਾ ਹੈ ਕਿਹਦਾ ਪੀਏ ਨਸ਼ੇ 'ਚ ਫੜਿਆ ਗਿਆ। ਨਸ਼ਾ ਪੀਂਦਾ ਨਹੀਂ ਫੜਿਆ ਗਿਆ, ਵੇਚਦਾ ਫੜਿਆ ਗਿਆ। ਕੀ ਉਹਦਾ ਘਰ ਟੱਠਿਆ? ਕੀ ਉਹਦੇ ਖਾਤੇ ਚੈੱਕ ਹੋਏ? ਕੀ ਉਹਦੇ ਪੈਸੇ ਕਿੱਥੇ ਆਏ, ਕਿੱਥੋਂ ਗਏ, ਚੈੱਕ ਹੋਏ?
ਜਿਹੜੀ ਹੁਣ ਕਾਰਵਾਈ ਹੋ ਰਹੀ ਹੈ, ਇਹਦਾ ਕੀ ਜਵਾਬ ਕਿਸ ਤਰੀਕੇ ਦਿੱਤਾ ਜਾਵੇਗਾ?
ਜਵਾਬ ਇਹਦਾ ਪ੍ਰੋਪਰ ਦਿੱਤਾ ਜਾਊਗਾ, ਪ੍ਰੋਪਰ ਇਹਦਾ। ਇੱਕ ਮੈਂ ਹੀ ਨਹੀਂ ਕਹੂੰਗਾ, ਚਲੋ ਮੈਨੂੰ ਇਹ ਗੱਲ ਪਤਾ ਵੀ ਪਬਲਿਕ ਇੰਟਰਸਟ ਦੇ ਵਿੱਚ ਜਦੋਂ ਕਿਸੇ ਦੀ ਮੈਡੀਕਲ ਲੋਕਾਂ ਦੀ ਬਾਤ ਚੱਕੂਗਾ, ਤੱਤੀਆਂ ਹਵਾਵਾਂ ਲੱਗਣਗੀਆਂ। ਮੈਂ ਤਾਂ ਇਹ ਜਰ ਲੂੰਗਾ। ਮੈਂ ਆਉਣ ਵਾਲੇ ਸਮੇਂ ਦੇ ਵਿੱਚ ਹਫ਼ਤੇ 10 ਦਿਨਾਂ ਦੇ ਵਿੱਚ ਵਿਜੀਲੈਂਸ ਦੀ ਇਨਕੁਆਇਰੀ ਡੀਕੂੰਗਾ। ਜਿਹੜਾ ਤੁਹਾਡਾ ਇਸ ਗੱਲ ਦਾ ਸਵਾਲ ਹੈ ਵੀ ਇਸ ਗੱਲ ਦਾ ਜਵਾਬ ਕਿਸ ਰੂਪ 'ਚ ਦਿੱਤਾ ਜਾਊਗਾ, ਉਹ ਵਿਜੀਲੈਂਸ ਦੀ ਇਨਕੁਆਇਰੀ ਤੋਂ ਬਾਅਦ ਦਿੱਤਾ ਜਾਊਗਾ।
ਇਹ ਤੁਹਾਡੀ ਪ੍ਰਾਈਵੇਟ ਤੁਹਾਡੀ ਪ੍ਰਾਈਵੇਟ ਜਗ੍ਹਾ ਹੈ ਤੇ ਪਰ ਸਾਨੂੰ ਪੱਤਰਕਾਰਾਂ ਨੂੰ ਰੋਕਿਆ ਜਾ ਰਿਹਾ ਵੀ ਤੁਸੀਂ ਕਵਰੇਜ ਨਹੀਂ ਕਰ ਸਕਦੇ।
ਵੀਰੇ, ਧੱਕਾ ਵੀ ਕੋਈ ਚੀਜ਼ ਹੈ। ਉਹ ਧੱਕਾ ਕਰਨਗੇ ਤਾਂ ਹੀ ਕਾਮਯਾਬ ਹੋਣਗੇ। ਜੇ ਧੱਕਾ ਹੀ ਨਾ ਕਰਨਗੇ ਤਾਂ ਕਾਮਯਾਬ ਕਿਵੇਂ ਹੋਣਗੇ? ਜੇ ਉਹ ਧੱਕਾ ਹੀ ਨਾ ਕਰਨਗੇ ਤਾਂ ਕਾਮਯਾਬ ਕਿਵੇਂ ਹੋਣਗੇ? ਮੈਂ ਇੱਕ ਗੱਲ ਹੋਰ ਕਹਿਣਾ ਚਾਹੂੰਗਾ ਕਿ ਮੈਂ ਹਿੰਦੂ ਰਿਲੀਜਨ ਦੇ ਨਾਲ ਖੱਤਰੀ ਬੰਦਾ ਹੈ, ਹਿੰਦੂ ਬੰਦਾ ਹੈ, ਕੀ ਮੈਨੂੰ ਤਾਂ ਦਬਾਇਆ ਜਾ ਰਿਹਾ ਹੈ?
ਇਹੋ ਜਿਹੀ ਕਾਰਵਾਈ ਤੁਸੀਂ ਕਿਸੇ ਹੋਰ ਰਿਲੀਜਨ ਦੇ ਹੁੰਦੀ ਵੇਖੀ ਹੈ? ਹਨੇਰੇ ਦੇ ਵਿੱਚ ਰਾਤ ਬਰਾਤੇ ਤੁਸੀਂ ਕਿਤੇ ਇਹੋ ਜਿਹੀ ਕਾਰਵਾਈ ਹੁੰਦੀ ਦੇਖੀ ਹੈ? ਦੱਸੋ ਮੈਨੂੰ ਇਹ ਗੱਲ।
ਤੁਹਾਡੇ ਨਾਲ ਹੋਰ ਵੀ ਥਾਵਾਂ ਬਣੀਆਂ ਨੇ, ਕਈ ਥਾਵਾਂ ਨੇ, ਕਿ ਉਹਨਾਂ ਤੇ ਵੀ ਕਾਰਵਾਈ ਹੋ ਰਹੀ ਹੈ?
ਸਾਰਾ ਬਾਈ ਜੀ, ਅੱਜ ਸਾਰਾ ਮੈਂ ਕਹਿੰਦਾ 50-100 ਕਿਲੋਮੀਟਰ ਚੈੱਕ ਕਰ ਲਓ, ਸਾਰੀਆਂ ਥਾਵਾਂ ਬਣੀਆਂ, ਕੋਈ ਬੰਦਾ ਉਧਰ ਕਿਉਂ ਨਹੀਂ ਗਿਆ ਜੀ? ਜੇ ਅਸੀਂ ਆਵਾਜ਼ ਚੱਕਦੇ ਆਂ, ਇਹਦਾ ਮਤਲਬ ਜੇ ਆਵਾਜ਼ ਚੱਕਣਾ ਗੁਨਾਹ ਹੋ ਗਿਆ?
ਤੁਸੀਂ ਪਹਿਲਾਂ ਵੀ ਜ਼ਿਕਰ ਕੀਤਾ ਸੀਗਾ, ਤੁਸੀਂ ਪਹਿਲਾਂ ਵੀ ਜ਼ਿਕਰ ਕੀਤਾ ਸੀਗਾ, ਫਰੀਦਕੋਟ ਤੋਂ ਕੋਟਕਪੂਰੇ ਤੱਕ ਜੇ ਤੁਸੀਂ ਨਿਗਾਹ ਮਾਰੋਗੇ ਤਾਂ ਬਿਲਕੁਲ ਜਿਵੇਂ ਹੁਣ ਤੁਸੀਂ ਗੱਲ ਕਹੀ ਹੈ, ਉਹ ਸਾਰੇ ਨਜਾਇਜ਼ ਹੈ।
ਸਾਰੇ ਨਜਾਇਜ਼ ਕਬਜ਼ੇ ਐ। ਸਾਡੀ ਤੋਂ ਗਲਤੀ ਹੋ ਗਈ, ਅਸੀਂ CLU ਲੈ ਲਿਆ, ਗਵਰਨਮੈਂਟ ਤੋਂ ਚੇਂਜ ਲੈਂਡ ਆਫ ਯੂਜ਼ ਲੈ ਲਿਆ। ਇਸ ਰੋਡ ਤੇ ਮੈਂ ਸਮਝਦਾ ਸਾਡੇ ਨਾਲ ਹੀ ਆ ਜਿਹੜੀ ਹੋਟਲ ਦੀ ਦਾਸਤਾਨ ਦੀ ਬਿਲਡਿੰਗ ਹੈ, ਇਹਨਾਂ ਕੋਲ ਤਾਂ CLU ਵੀ ਹੈ ਨਹੀਂ। ਆ ਜਿਹੜੇ DTP ਸਾਹਿਬ ਇੱਥੇ ਖੜੇ ਸੀ, ਇਸ ਗੱਲ ਦਾ ਜਵਾਬ ਦੇਣ ਭੱਜੇ ਕਿਉਂ? ਭੱਜੇ ਕਿਉਂਕਿ ਇਹਨਾਂ ਨੂੰ ਪਤਾ ਵੀ ਸਾਨੂੰ ਸਵਾਲਾਂ ਦੇ ਜਵਾਬ ਨਹੀਂ ਆਉਣੇ।
ਠੀਕ ਹੈ।
ਜੇ ਨਜਾਇਜ਼ ਬਣਾਏ ਹੋਏ ਹੈ, ਬਿਲਡਿੰਗਾਂ ਬਣਾਈਆਂ, ਉਹਨਾਂ ਤੇ ਕਾਰਵਾਈ ਨਹੀਂ ਹੁੰਦੀ, ਫਿਰ ਤੁਹਾਡਾ ਅਗਲਾ ਪ੍ਰੋਸੈਸ ਕੀ?
ਮੈਂ ਤੁਹਾਨੂੰ ਦੱਸਤਾ, ਮੈਂ ਪਬਲਿਕ ਇੰਟਰਸਟ ਦੇ ਵਿੱਚ ਲੋਕਾਂ ਲਈ ਬੋਲਦਾ ਰਵਾਂਗਾ। ਮੈਂ ਹਫਤਾ 10 ਦਿਨ ਮੈਡੀਕਲ ਦੇ ਵਿੱਚ ਜਿਹੜਾ ਲੋਕਾਂ ਲਈ ਰੌਲਾ ਪਾਇਆ, ਉਸ ਗੱਲ ਦੀ ਹਫਤਾ 10 ਦਿਨ ਵੇਟ ਕਰਾਂਗਾ ਵੀ ਉਸ 'ਚ ਸਰਕਾਰ ਕੀ ਕਦਮ ਲੈਂਦੀ ਹੈ, ਕੀ ਚੋਰਾਂ ਨੂੰ ਡੱਕਿਆ ਜਾਂਦਾ ਜਾਂ ਨਹੀਂ ਡੱਕਿਆ ਜਾਂਦਾ, ਚੋਰਾਂ ਦੇ ਨਾਲ ਜਿਹੜੇ ਪੋਲੀਟੀਸ਼ੀਅਨ ਲੱਗੇ ਐ ਉਹਨਾਂ ਨੂੰ ਡੱਕਿਆ ਜਾਂਦਾ ਜਾਂ ਨਹੀਂ ਡੱਕਿਆ ਜਾਂਦਾ।
ਕੀ ਇਸ ਦਾ
ਉਸ ਤੋਂ ਬਾਅਦ ਇਸ ਗੱਲ ਦਾ ਫੈਸਲਾ ਲਓ।
ਕੀ ਉਸ ਦਾ ਤੁਹਾਨੂੰ ਅੰਜਾਮ ਭੁਗਤਣਾ ਪੈ ਰਿਹਾ ਹੈ?
ਕੋਈ ਗੱਲ ਨਹੀਂ, ਅੰਜਾਮ ਹੈ ਨਾ ਜਿਹੜੇ, ਅੰਜਾਮ ਹਰੇਕ ਨੂੰ ਭੁਗਤਣੇ ਪੈਣੇ, ਬਸ ਸਮੇਂ ਦੀ ਫਰਕ, ਸਮੇਂ
Okay, thank you very
ਸਰਕਾਰ ਜੀ, ਮੀਡੀਆ
ਦੀ ਵੇਟ।
much. ਤਾਂ ਬਿਲਕੁਲ ਹੈ,
ਸਾਹਮਣੇ ਤੁਸੀਂ ਪਹਿਲਾਂ ਆਏ ਸੀ, ਪਹਿਲਾਂ ਹੀ ਇਹ ਗੱਲ ਕਹਿਤੀ ਸੀ ਤੁਸੀਂ ਕਿ ਮੇਰੇ ਨਾਲ ਇਹ ਧੱਕਾ ਹੋਊਗਾ, ਜੇ ਕਰਨਗੇ ਤਾਂ ਕਰ ਦੇਣ, ਮੈਂ ਪਰ ਆਪਦਾ ਜਿਹੜਾ ਕੰਮ ਆ ਉਹ ਇਸੇ ਤਰ੍ਹਾਂ ਰੱਖੂੰਗਾ ਜਾਰੀ।
ਜਦੋਂ ਪਿਛਲੇ ਦਿਨਾਂ ਦੇ ਵਿੱਚ ਮੈਨੂੰ ਪੈਸੇ ਵੀ ਆਫਰ ਹੋ ਗਏ, ਮੈਂ ਨਾ ਮੰਨਿਆ, ਮੈਨੂੰ ਸਮਝਾ ਵੀ ਲਿਆ, ਹੁਣ ਤਾਂ ਉਹਨਾਂ ਕੋਲੇ ਤਰੀਕਾ ਇਕੱਲਾ ਡਰਾਉਣ ਦਾ ਹੀ ਰਹਿ ਗਿਆ। ਤੁਸੀਂ ਮੈਨੂੰ ਸਾਰੇ ਫਰੀਦਕੋਟ ਵਾਸੀ ਇੱਕ ਗੱਲ ਦੱਸੋ, ਜੇ ਤੁਸੀਂ ਸਾਰੇ ਸਹਿਮਤ ਹੋ, ਮੇਰਾ ਤਾਂ ਨੁਕਸਾਨ ਹੋ ਗਿਆ, ਜੇ ਤੁਸੀਂ ਮੈਨੂੰ ਕਹੋ ਤਾਂ ਮੈਂ ਮੈਡੀਕਲ ਵਾਲਾ ਜਿਹੜਾ ਜਾਂਚ ਹੋ ਰਹੀ ਹੈ ਉਹਦੀ ਐਪਲੀਕੇਸ਼ਨ ਵਾਪਸ ਲੈ ਲੂੰਗਾ, ਪਰ ਮੈਂ ਇਹਨਾਂ ਲੋਕਾਂ ਨੂੰ, ਚੋਰਾਂ ਨੂੰ ਸਬਕ ਸਿਖਾ ਕੇ ਰਹੂੰਗਾ।
ਡਰਦੇ ਤਾਂ ਨਹੀਂ ਫਿਰ? ਠੀਕ ਤਾਂ ਬਿਲਕੁਲ ਤਸਵੀਰਾਂ ਤੁਸੀਂ ਵੇਖ ਲਿਆ ਕਿ ਕਿਸ
ਕਿੰਨਾ ਨੁਕਸਾਨ ਹੋਇਆ, ਕਿੰਨੇ ਹੋ ਸਕਦਾ?
ਨੁਕਸਾਨ ਪੈਸਿਆਂ ਦੇ ਵਿੱਚ ਨਹੀਂ, ਨੁਕਸਾਨ ਦਿਲ ਦੀ ਗਹਿਰਾਈ ਦਾ ਹੋਇਆ।
ਤਰੀਕੇ ਨਾਲ ਜਿਹੜਾ ਹੈਗਾ ਹੈ।
ਪੈਸਿਆਂ ਦਾ ਕੋਈ ਨੁਕਸਾਨ ਨਹੀਂ ਹੁੰਦਾ ਰੋਮਾਣਾ ਸਾਹਿਬ, ਪੈਸੇ ਜ਼ਿੰਦਗੀ ਦੀ ਹੱਥ ਦੀ ਮੈਲ ਹੈ, ਕਮਾਏ ਜਾਣਗੇ, ਪਰ ਜੋ ਨੁਕਸਾਨ ਇਹਨਾਂ ਨੇ ਜਿਵੇਂ ਉਹ ਕੀਤਾ, ਆਪਦੀ ਉਹ ਸਾਰੀ ਉਮਰ ਮੇਰੇ ਦਿਲ 'ਚ ਰੜਕਦਾ ਰਹੂਗਾ।